ਸਤਿ ਸ਼੍ਰੀ ਅਕਾਲ ਜੀ, welcome back to the vlog. ਅੱਜ ਹੈ 28 ਨਵੰਬਰ, ਗੁਰਦੁਆਰਾ ਸਾਹਿਬ ਤੋਂ ਮੈਂ ਮੱਥਾ ਟੇਕ ਕੇ ਜਾ ਰਿਹਾ। 6:50 ਹੋ ਚੁੱਕੇ ਨੇ। ਅਰਦਾਸ ਵਿੱਚ ਸ਼ਾਮਿਲ ਨਹੀਂ ਮੈਂ ਹੋ ਪਾਵਾਂਗਾ, ਜਸਟ because ਕਿਉਂਕਿ ਸਾਡੀ ਸਲੈਰੀਓ ਆਈ ਪਈ ਏ ਚੰਡੀਗੜ੍ਹ ਤੋਂ 5893। ਨਹੀਂ, ਅਰਦਾਸ ਵਿੱਚ ਮੈਂ ਸ਼ਾਮਿਲ ਤਾਂ ਨਹੀਂ ਹੋ ਪਾਇਆ ਸੀ because ਅੱਜ ਹੈ ਮੇਰਾ ਐਗਜ਼ਾਮ। ਤੇ ਸਵੇਰੇ ਸਵੇਰੇ ਪਿੰਡ ਦੀ ਵਾਈਬ ਚੈੱਕ ਕਰੋ। ਓਏ ਹੋਏ ਹੋਏ, ਘੈਂਟ ਹੈ ਨਾ, ਘੈਂਟ ਜਮਾ। ਚਲੋ ਹੁਣ ਚੱਲ ਕੇ ਪੜ੍ਹਦੇ ਹਾਂ ਘਰੇ। ਉੱਠ ਪੈ, ਉੱਠ ਪੈ। ਕੀ ਇਹ ਵਿਖਾਂਦਾ ਮਿਡਲ ਫਿੰਗਰ? ਹਾਏ ਅਮਨੀ, ਪੜ੍ਹ ਲੈ।
ਸੌਣ ਦੇ ਮੈਨੂੰ। ਕੌਣ ਕੌਣ ਵਲੌਗ ਵੇਂਹਦਾ ਪਰ ਇਹ ਦੱਸ ਮੈਨੂੰ।
ਬਾਹਰ ਔਜਲਾ ਜਿਹਾ ਹੋ ਗਿਆ, ਚਾਨਣ ਜਿਹਾ। ਤੇਰੇ ਪੇਪਰ ਕਦੋਂ ਨੇ?
ਮੇਰੇ ਨਹੀਂ, ਸਾਲ ਆਇਆ।
ਤੇਰੇ ਮਾਰਚ ਚ ਨੇ, ਸਾਡੇ ਦਸੰਬਰ ਚ ਹੁੰਦੇ ਨੇ ਬ੍ਰੋ। ਤਿਆਰੀ ਏ ਪੇਪਰ ਦੀ?
ਤਿਆਰੀ ਪੂਰੀ।
ਹੈਂ, ਨਾਲ ਵਲੌਗ ਬਣਨ ਡਿਆ।
ਮੈਂ ਨਹੀਂ ਬਣਾਣਾ ਵਲੌਗ, ਇਹ ਰੀਲ ਬਣਾਈ, ਇੰਸਟਾ ਤੇ ਬਣਾਣੀ।
ਇੰਸਟਾ ਤੇ ਨਹੀਂ, ਪੰਜਾਬੀ ਭਾਸ਼ਾ ਖੰਡੀ ਧੁਨੀਆਂ ਦੱਸ ਕੀ ਹੁੰਦੀਆਂ ਨੇ?
ਖੰਡੀ?
ਖੰਡੀ, ਸੌਖਾ ਹੀ।
ਖੰਡੀ, ਟਿੱਪੀ, ਅੱਧਕ, ਕੰਨਾ।
ਅਖੰਡੀ ਉਹ ਹੁੰਦੀਆਂ ਨੇ ਜਿਹੜੀਆਂ ਖੰਡੀ ਤੇ ਨਿਰਭਰ ਹੁੰਦੀਆਂ ਨੇ, ਬਿੰਦੀ, ਟਿੱਪੀ, ਅੱਧਕ।
ਮੈਂ ਹੁਣੇ ਗਲਤ ਦੱਸੀ ਇਹਨੇ।
ਖੰਡੀ ਧੁਨੀਆਂ ਕਿਹੜੀਆਂ ਹੁੰਦੀਆਂ ਨੇ?
ਅਖੰਡੀ ਉਹ ਹੁੰਦੀਆਂ ਨੇ ਵਿਅੰਜਨ ਵਾਲੇ ਤੇ
ਜਿਹੜੀਆਂ ਕੱਲੀਆਂ ਐਗਜ਼ਿਸਟ ਕਰ ਸਕਦੀਆਂ ਨੇ, ਸੁਤੰਤਰ ਉਹਨਾਂ ਦੀ ਹੋਂਦ ਹੁੰਦੀ ਹੈ, ਉਹ ਖੰਡੀ ਹੁੰਦੀਆਂ ਨੇ, ਤੇ ਜਿਹੜੀਆਂ ਖੰਡੀ ਤੇ ਡਿਪੈਂਡ ਹੁੰਦੀਆਂ ਨੇ, ਉਹ ਅਖੰਡੀ ਹੁੰਦੀਆਂ ਨੇ।
ਸਹੀ ਥਾ, ਸਹੀ ਥਾ ਕੁਛ।
ਅਸਲ 'ਚ ਵਲੌਗ ਸ਼ੁਰੂ ਕੀਤਾ ਤਾਂ ਭੁੱਲ ਗਿਆ, ਫੋਕਸ ਹੋ ਕੇ ਨਹੀਂ ਦੱਸਿਆ ਨਾ। ਚੱਲ ਕੋਈ ਨਾ।
ਲਓ ਜੀ, 9 ਵੱਜ ਕੇ 10 ਮਿੰਟ ਹੋ ਚੁੱਕੇ ਨੇ, ਅਸੀਂ ਹੋ ਗਏ ਥੋੜ੍ਹਾ ਜਿਹਾ ਲੇਟ ਤੇ ਪਿੰਡੋਂ ਨਿਕਲ ਚੁੱਕੇ ਹਾਂ। 9:30 ਵਜੇ ਸਾਡਾ ਪੇਪਰ ਸ਼ੁਰੂ ਹੈ ਜਲਾਲਾਬਾਦ ਚੋਂ, DAV college. ਤੁਹਾਨੂੰ ਪਹੁੰਚ ਕੇ ਉੱਥੇ ਦਿਖਾਉਂਦੇ ਹਾਂ ਕਿ ਆਹ ਸ਼ਕਲ ਤੇ ਆਹ ਸ਼ਕਲ ਚੱਲੀ ਏ। ਸੇਮ ਟਾਈਮ ਦੋ ਵਲੌਗ ਬਣ ਰਹੇ ਨੇ। ਚੱਲ ਵੀ ਆਪਣੇ ਭਜਾਈ ਚੱਲ ਹੁਣ ਤੇਜ਼। ਭਜਾ, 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 ਭਜਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। We are getting late, bro. ਤੇਜ਼, ਤੇਜ਼, ਤੇਜ਼। We are getting late, late, late. ਉਹ ਵੀ ਜਲਾਲਾਬਾਦ ਦੀ ਹੱਦ ਇੱਥੋਂ ਸ਼ੁਰੂ ਹੁੰਦੀ ਹੈ ਸ਼ਹਿਰ ਦੀ, ਲਾਈਟਾਂ ਵਾਲੇ ਚੌਂਕ ਤੋਂ, ਜਿੱਥੇ ਲਾਈਟਾਂ ਦਾ ਜਿਹੜੀ ਰੈੱਡ ਬੱਤੀ ਬਿਲਕੁਲ ਫੋਲੋ ਨਹੀਂ ਹੁੰਦੀ। ਆ ਵੇਖ ਸਕਦੇ ਹੋ ਤੁਸੀਂ ਨਜ਼ਾਰਾ। ਸਿਰਫ ਇਹ ਮੁੰਡਾ ਇੱਧਰ ਵੇਖੇਗਾ, ਸੱਜੇ ਵੇਖੇਗਾ, ਖੱਬੇ ਵੇਖੇਗਾ, ਅੱਗੇ ਵੇਖੇਗਾ ਤੇ ਲੰਘਾ ਦੇਗਾ।
अब तो देखना पड़ेगा।
Rules are not follow in Jalalabad. ਆ ਵੇਖ ਸਕਦੇ ਹੋ। ਸਾਈਡ ਤੇ ਹੋ ਜਾਓ, ਸਾਈਡ ਤੇ, ਜਲਦੀ, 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 ਸਾਈਡ ਤੇ, ਸਾਈਡ ਤੇ। ਰਾਹ ਦੇ ਦਿਓ, ਰਾਹ, ਰਾਹ, ਰਾਹ ਦੇ ਦਿਓ। ਪੇਪਰ, ਅਸੀਂ ਲੇਟ ਹੋ ਰਹੇ ਹਾਂ। ਵੈਸੇ ਰਾਹ ਖੁੱਲ੍ਹਾ ਹੀ ਹੈ। ਚੱਲ ਅਮਨੇ, ਭਜਾ, ਭਜਾ। We are getting late, bro. ਜਲਦੀ, ਜਲਦੀ। ਖੱਡੇ, ਖੱਡੇ, ਖੱਡੇ ਆ ਗਏ, ਖੱਡੇ, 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 ਧਿਆਨ ਨਾਲ। ਓਏ, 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 ਓਏ। ਭਾਈ ਪਾਸੇ ਹੋ ਜਾ ਭਾਈ, ਪਾਸੇ, ਲੇਟ ਹੋ ਗਏ ਪੇਪਰ ਸਾਡਾ, ਲੇਟ ਹੋ ਗਏ, ਲੇਟ ਬਾਈ, ਬਾਈ, ਬਾਈ। ਵਾਹਿਗੁਰੂ ਬਾਬਾ ਜੀ, ਵਧੀਆ ਪੇਪਰ ਹੋ ਜਾਏ, ਠੀਕ ਹੈ।
ਬ੍ਰੇਕ ਕੋਈ ਨਹੀਂ ਹੈਗੀ, ਧਿਆਨ ਨਾਲ।
ਪਤਾ ਮੈਨੂੰ।
ਤੇ ਕੱਢ ਦੇ, ਅੱਗੋਂ ਦੀ ਕੱਢ ਦੇ, ਬਚਾ ਕੇ ਕੱਢ ਦੇ, ਕੱਢ ਦੇ, ਕੱਢ ਦੇ। ਯੂੰ, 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 ਯੂੰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਰੋਡ ਖਾਲੀ ਪਿਆ, ਖਾਲੀ, ਖਾਲੀ। ਲਓ ਜੀ, ਸਾਡਾ ਕਾਲਜ ਇੱਧਰ ਹੈ, ਤੁਹਾਨੂੰ ਬਾਅਦ ਚ ਵਿਖਾਵਾਂਗੇ ਜਦੋਂ ਪੇਪਰ ਹੋ ਗਿਆ। ਅਸੀਂ ਪਹੁੰਚੇ ਅੰਮ੍ਰਿਤ ਡਿਜੀਟਲ ਸਰਵਿਸ ਸਟੇਸ਼ਨਰੀ। ਇਹ ਹੈ ਜੀ ਗੁਰਵਿੰਦਰ ਦਾ, ਔਰ ਆ ਗੱਡੀ ਚਲਾਉਂਦਾ ਚੰਡੀਗੜ੍ਹ। ਤੇ ਇੱਥੇ ਉਹਦੇ ਭਰਾ ਕੋਲ ਮੋਬਾਈਲ ਜਮ੍ਹਾਂ ਕਰਵਾ ਕੇ, ਐਡਮਿਟ ਕਾਰਡ ਕਰਵਾ ਕੇ, ਸਿਰਫ 10 ਮਿੰਟ ਰਹਿ ਗਏ ਤੇ ਅਸੀਂ ਨਿਕਲ ਜਾਣਾ। ਅੰਮ੍ਰਿਤ ਵੀਰੇ, ਕੀ ਹਾਲ ਨੇ?
ਐਮਏ ਦਾ
ਐਡਮਿਟ ਕਾਰਡ।
ਮਿਲਾ ਕਾਰਡ।
ਕੀ ਦੇਈਏ? ਹੋਰ ਫਿਰ ਵਧੀਆ?
ਬਣਾ ਦਈਏ।
ਜਲਦੀ, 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 ਲੇਟ ਹੋ ਗਏ ਆਪਾਂ। ਮੇਰਾ ਵੀ ਬਤਾ ਦੇ। ਫੋਨ ਇੱਥੇ ਜਮ੍ਹਾਂ ਕਰਵਾ ਕੇ ਉਸ ਤੋਂ ਬਾਅਦ Exam ਤੋਂ ਬਾਅਦ ਮਿਲਦੇ ਆਂ। 10 ਮਿੰਟ ਰਹਿ ਗਏ ਨੇ। ਲਓ ਜੀ, ਸਾਡਾ ਪੇਪਰ ਹੋ ਚੁੱਕਿਆ। ਆਹ ਵਾਲਾ, ਆਹ ਰੋਲ ਨੰਬਰ ਮੇਰਾ ਆਹ ਸੀ, ਆਹ ਸੀ, ਆਹ ਸੀ, ਆਹ ਪ੍ਰਸ਼ਨ ਉੱਤਰ ਆਹ ਸੀ, ਆਹ ਸੀ, ਆਹ ਸੀ, ਆਹ ਸੀ, ਤੇ ਕਾਲਜ ਆਹ ਸੀ, ਆਹ ਸੀ, ਆਹ ਸੀ, ਆਹ ਸੀ, ਤੇ ਬਾਹਰ ਵੀ ਆ ਗਏ ਬਸ। ਤੇ ਹੁਣ ਜਾਣ ਦੀ ਤਿਆਰੀ ਆਇਆ। ਅਸੀਂ ਸਪੈਸ਼ਲ ਉੱਥੋਂ ਮੋਟਰਸਾਈਕਲ ਲੈ ਕੇ ਆਏ ਆਂ। ਮੈਂ ਕਿਹਾ ਤੁਹਾਨੂੰ ਕਾਲਜ ਵਿਖਾ ਦਈਏ। ਪਿਛਲੇ ਵਲੌਗ 'ਚ ਵੈਸੇ ਵਿਖਾਇਆ, DAV sanctuary college. ਤੇ ਚਲ ਆ ਚਲੀਏ, ਨਿਕਲੀਏ ਹੁਣ, ਨਿਕਲ ਚਲੀਏ ਆਪਾਂ। ਇੰਜ ਜਾਣਾ, ਫਿਰ ਉਹ ਸ਼ਹਿਰ ਕ੍ਰਾਸ ਕਰਕੇ ਫਿਰ ਉਹ ਪਿੰਡਾਂ ਵੱਲ ਜਾਣਾ ਘਰੇ। ਚੱਲ, ਚੱਲ, ਚੱਲ। ਸ਼ਹਿਰ ਵਾਲੀ ਲਾਈਫ I don't, ਮਤਲਬ, I don't like. ਵਹੀ, ਵਹੀ। ਦੂਰ ਲੈ ਚਲੋ ਇਸ ਸ਼ੋਰ ਸ਼ਰਾਬੇ ਸੇ।
ਚੱਲ ਰਾਜਸਥਾਨ ਚੱਲਦੇ ਆਂ।
ਬਹੁਤ ਦੂਰ। ਟੂਰ ਤੇ ਨਿਕਲਾਂਗੇ ਆਪਾਂ, ਟੂਰ ਤੇ।
ਸਾਊਥ।
ਦੂਰ, ਲੰਬੇ ਟੂਰ। ਸਾਊਥ ਇੰਡੀਆ। ਚੱਲ, ਪਹਿਲਾਂ ਸਾਊਥ ਇੰਡੀਆ ਐਕਸਪਲੋਰ ਕਰੀਏ। That is Jalalabad, PB 061, ਨਹੀਂ, 061 ਥੋੜਾ, PB 61, Pakistan border ਇੱਧਰ ਪਿਛਾਂ ਨੂੰ, ਜਿੱਧਰ ਨੂੰ ਅਸੀਂ ਜਾਣਾ ਹੈ ਪਿੰਡਾਂ ਵੱਲ ਦੀ। ਲਓ ਜੀ, ਬਾਜ਼ਾਰ ਦੇ ਵਿੱਚੋਂ ਵਿੱਚ ਲੱਗਿਆ ਲੰਗਰ, ਇੱਧਰ ਸੰਗਤ ਛਕਣ ਡਈ ਏ। ਕਿਵੇਂ, ਮਿਲਿਆ ਨਹੀਂ?
ਖਾ ਲਿਆ।
ਖਾ ਲਿਆ, ਦੁਬਾਰਾ ਨਹੀਂ ਮਿਲਿਆ? ਸਮਾਪਤੀ ਹੋ ਗਈ। ਚੱਲ ਫਿਰ ਚਲੀਏ ਸ਼ੂਗਰ ਟੈਸਟ ਕਰਵਾਉਣ। ਅੱਜ ਘਰੇ ਬਣਦੇ ਪਏ ਨੇ ਸਾਡੇ ਟਿਕੜੇ ਮਿੱਠੇ, ਮਿੱਠੀਆਂ ਰੋਟੀਆਂ, ਪਰ ਮੈਂ ਨਹੀਂ ਖਾਣੀ, ਸ਼ੂਗਰ ਵੱਧਦੀ, ਥੋੜ੍ਹੇ ਥੋੜ੍ਹੇ ਖਾਵਾਂਗਾ।